ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਾਡੇ ਜਿਹੜੀ ਸਰਕਾਰ ਹੈ ਉਸ ਦਾ ਮੁੱਖ ਟੀਚਾ ਸਿਹਤ ਤੇ ਸਿੱਖਿਆ ਹੀ ਹੈ ਅਸੀਂ ਸਿਹਤ ਅਤੇ ਸਿੱਖਿਆ ਦੇ ਉੱਤੇ ਪੂਰਾ ਜ਼ੋਰ ਦਿੱਤਾ ਹੋਇਆ ਹੈ ਅਤੇ ਅੱਗੇ ਜਾ ਕੇ ਡਾਕਟਰਾਂ ਦੀ ਅੱਗੇ 400 ਦੇ ਕਰੀਬ ਭਰਤੀ ਜਾ ਰਹੀ ਹੈ ਤੇ ਹੁਣ ਟੈਸਟ ਲੈਣ ਤੋਂ ਬਾਅਦ ਉਹਨਾਂ ਦੀ ਭਰਤੀ ਹੋ ਕੇ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸੇਵਾਵਾਂ ਨਿਭਾਉਣਗੇ ਅਤੇ ਅਸੀਂ ਪੂਰਾ ਜ਼ੋਰ ਲਾ ਕੇ ਹੀ ਲੋਕਾਂ ਦੀ ਸੇਵਾ ਕਰਨੀ ਹੈ ਅਤੇ ਸਿਹਤ ਅਤੇ ਸਿੱਖਿਆ ਨੂੰ ਹਰ ਕਦਮ ਦੇ ਉੱਤੇ ਅਸੀਂ ਉੱਪਰ ਲੈ ਕੇ ਜਾਣਾ ਹੈ ਤੇ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਚੰਗੀ ਸਿਹਤ ਸਿਹਤ ਸਹੂਲਤਾਂ ਚੰਗੀ ਸਿੱਖਿਆ ਤੇ ਸਭ ਤੋਂ ਵੱਡੀ ਗੱਲ ਹੈ ਲੋਕਾਂ ਨੂੰ ਰੋਜ਼ਗਾਰ ਦੇਣਾ ਉਹ ਵੀ ਜਿਹੜੀ ਜਿਹੜੀ ਸਰਕਾਰੀ ਨੌਕਰੀ ਆ ਤੁਹਾਨੂੰ ਪਤਾ ਹੈ ਇਹਦੀ ਬਹੁਤ ਇੰਪੋਰਟੈਂਸ ਹੁੰਦੀ ਆ ਲੋਕਾਂ ਵਾਸਤੇ ਤੇ ਇਹ ਜਿਵੇਂ ਦੱਸਿਆ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜਾ ਹੈਗਾ ਇਹ 293 ਨੂੰ ਅੱਜ ਦਿੱਤੀ ਆ ਜਿਹਦੇ ਚ 263 ਮੇਰੇ ਮੈਕਬੀਨ ਨਾਲ ਸੰਬੰਧਿਤ ਆ ਜੀ ਜਿਹਦੇ ਵਿੱਚ ਆਪਰੇਸ਼ਨ ਥੀਟਰ ਅਸਿਸਟੈਂਟ ਆਫਥਾਲਮਿਕ ਅਫੀਸਰ ਹੁੰਦਾ ਜਿਹੜੇ ਅੱਖਾਂ ਦਾ ਜਿਹੜਾ ਤੁਹਾਡੇ ਜਿਹੜੇ ਚੈੱਕਅਪ ਕਰਦੇ ਆ ਡਾਕਟਰ ਨਹੀਂ ਹੁੰਦੇ ਲੇਕਿਨ ਉਹ ਬਾਕੀ ਜਿਹੜਾ سپورਟਿੰਗ ਸਟਾਫ ਹੈ ਸਾਰਾ ਕੰਮ ਉਹਨਾਂ ਨੇ ਜਿਹੜੀ ਇਨੀਸ਼ੀਅਲ ਐਗਜ਼ਾਮੀਨੇਸ਼ਨ ਉਹਨਾਂ ਨੇ ਕਰਨਾ ਹੈ ਇਨਕਾਂ ਦੇ ਨੰਬਰ ਦੇਣੇ ਆਪਰੇਸ਼ਨ ਦੇ ਵਿੱਚ ਮਦਦ ਕਰਨੀ ოਫਥਲਮਿਕ ਆਫਿਸਰਸ ਕਹਿੰਦੇ ਹੋ ਤੇ ਇਸੇ ਤਰ੍ਹਾਂ ਜਿਹੜੇ ਤੁਹਾਡੇ ਮਲਟੀਪਰਪਸ ਪਰਪਸ ਹੈਲਥ ਵਰਕਰ ਫੀਮੇਲ ਹੈ ਉਹ ਹੈਗਾ ਲੈਬਾਰਟਰੀ ਟੈਕਨੀਸ਼ੀਅਨ ਹੈਗਾ ਜਿਹੜੇ ਗ੍ਰੇਡ 2 ਜਿਹਨਾਂ ਨੂੰ ਅਸੀਂ ਕਹਿੰਦੇ ਆ ਜਿਹਨਾਂ ਜਿਹਨਾਂ ਨੇ ਕਿ ਜਿਹੜੀਆਂ ਡਿਸਪੈਂਸਰੀਆਂ ਦੇ ਵਿੱਚ ਸਬਡਿਵੀਜ਼ਨ ਹਸਪੀਟਲ ਦੇ ਵਿੱਚ ਸੀਐਸਸੀਜ਼ ਦੇ ਵਿੱਚ ਦੀਆਂ ਲੈਬਾਰਟਰੀ ਜਿਹੜੇ ਟੈਸਟ ਕਰਨੇ ਆ ਸਾਰੇ ਇਸੇ ਤਰ੍ਹਾਂ ਟੈਕਨੀਕਲ এডਿਊਕੇਸ਼ਨ ਤੇ ਦੂਜੇ ਰੈਡਾ ਸੀਗੇ ਆਪਣੇ ਵਾਟਰਸਪਲਾਈ ਸੈਲੈਕਸ਼ਨ ਤੋਂ ਟੋਟਲ 1097 ਸੀਗੇ ਸੋ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜੀ ਇਹ ਨਗਾਤਰ ਜਿਹੜੀ ਪ੍ਰੋਸੈਸ ਹੈ ਇਹ ਸਾਡੀ ਚੱਲਦੀ ਰਹੇਗੀ 400 ਡਾਕਟਰਾਂ ਦੀ ਰਿਕਰੂਟਮੈਂਟ ਹੈ ਉਹਨਾਂ ਦਾ ਕੱਲ੍ਹ ਨੂੰ ਐਗਜ਼ਾਮ ਹੋਣਾ ਚਾਹੀਦਾ ਹੈ ਹੋ ਜਾਏਗਾ ਸਾਨੂੰ ਉਮੀਦ ਹੈ ਕਿ ਅਕਤੂਬਰ ਦੇ ਵਿੱਚ 400 ਡਾਕਟਰ ਆ ਜਾਣਗੇ ਸਾਡੇ ਕੋਲੇ ਇਸੇ ਤਰ੍ਹਾਂ ਸਾਡੇ ਜਿਹੜੇ 980 ਦੇ ਕਰੀਬ ਆ ਗਏ ਜਿਹੜੇ ਮਲਟੀਪਰਪਸ ਹੈਲਥ ਵਰਕਰ ਫੀਮੇਲ ਉਹਨਾਂ ਦਾ ਵੀ ਟੈਸਟ ਹੋ ਗਿਆ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਸਰਟੀਫਿਕੇਟ ਵੈਰੀਫਿਕੇਸ਼ਨ ਚੱਲਦੀ ਆ ਤੇ ਇਹ ਵਾਲੀ ਜਿਹੜੀ ਸਾਡੇ ਮਲਟੀਪਰਪਸ ਹੈਲਥ ਵਰਕਰ ਫੀਮੇਲ ਹੈ ਜਿਹਨਾਂ ਨੂੰ ਪਹਿਲਾਂ ਆਪਾਂ ਐਨਐਮ ਵੀ ਕਹਿੰਦੇ ਸੀ ਜਿਹੜੀਆਂ ਕਿ ਲੜਕੀਆਂ ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚ ਜਿਹੜਾ ਮੋਡਲ ਆ ਸਾਡਾ ਜਿਹੜਾ ਟਾਂਚਾ ਹੈਗਾ ਉਹਦੇ ਵਿੱਚ ਕੰਮ ਕਰਦੀਆਂ ਉਹਨਾਂ ਦੀ ਵੀ ਸਾਰੀ ਪੰਜਾਬ ਦੀ ਸਾਰੀ ਕਮੀ ਪੂਰੀ ਹੋ ਜਾਏਗੀ ਸੁਪਰ ਸਪੈਸ਼ਲਿਸਟ ਤੇ ਸਪੈਸ਼ਲਿਸਟ ਅਸੀਂ ਐਨ ਐਚ ਐਮ ਦੇ ਥਰੂ ਰਿਕਰੂਟ ਕਰ ਰਹੇ ਆ ਸੁਪਰ ਸਪੈਸ਼ਲਿਸਟ ਨੂੰ ਵੀ ਰਿਕਰੂਟ ਕਰ ਰਹੇ ਆ ਸੋ ਜਿਹੜਾ ਇਹ ਵੀ ਕਰ ਰਹੇ ਆ ਜੀ ਦਵਾਈਆਂ ਅਸੀਂ ਪਹਛਾਤਦੀਆਂ ਐਕਸ-ਰੇ ਅਲਟਰਾਸਾਉਂਡ ਦੀਆਂ ਮਸ਼ੀਨਾਂ ਪਹਛਾਤਦੀਆਂ ਸੋ ਲਗਾਤਾਰ ਜਿਹੜੀ ਸਿਹਤ ਕ੍ਰਾਂਤੀ ਹੈ ਉਹ ਅੱਗੇ ਜਿਹੜੀ ਆ ਗਈ ਆ ਵਧ ਰਹੀ ਆ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਵਧੀਆ ਸਿਹਤ ਸੂਤਾ ਦੇਣ ਵਾਸਤੇ ਵਚਨਬੱਧ ਹੈ ਸਰਕਾਰ ਇੱਕ ਸਰ ਇੱਕ ਡਾਕਟਰ ਸਾਹਿਬ ਹਲ ਸੈਕਟਰੀ ਦੇ ਆ ਸਾਡੇ ਜਿਹੜੇ ਪੀसीएमਐਸ ਦੇ ਡਾਕਟਰ ਹੈਗੇ ਉਹਨਾਂ ਨਾਲ ਮੀਟਿੰਗ ਹੋਈ ਆ ਉਹਨਾਂ ਦੀ ਜਿਹੜੀ ਮੰਗ ਹੈਗੀ ਆ ਉਹ 4 9 14 ਦੀ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਅੱਜ ਅਸੀਂ ਉਹਨਾਂ ਨੂੰ ਮੈਂ ਉਹਨਾਂ ਨੂੰ ਬੇਨਤੀ ਕਰਦਾਂ ਕਿ ਉਹਨੂੰ ਸਟ੍ਰਾਈਕ ਨੂੰ ਡੈਫਰ ਕਰ ਦੇਣ ਉਹ ਤੇ ਅਸੀਂ ਉਹ ਜਿਹੜਾ ਹੈਗਾ ਹਾਈएस्ट ਲੇਬਰ ਟੇਕਅਪ ਕਰ ਰਹੇ ਹਾਂ ਜਿੰਨੀਆਂ ਵੀ ਉਹਨਾਂ ਦੀਆਂ ਮੰਗਾਂ ਹੈਗੀਆਂ ਚਾਹੇ ਉਹਨਾਂ ਦਾ ਰੀਅਰਸ ਦਾ ਹੈਗਾ ਦੇਖੋ ਉਹਨਾਂ ਨੇ ਉਹਨਾਂ ਦੀ ਇੱਕ ਮੰਗ ਸੀ ਕਿ ਡਾਕਟਰਾਂ ਦੀ ਰਿਕਰੂਟਮੈਂਟ ਹੋਣੀ ਚਾਹੀਦੀ ਆ ਉਹ ਅਸੀਂ ਸ਼ੁਰੂ ਕਰਤੀ ਉਹਨਾਂ ਦਾ ਮੰਗ ਹੈ ਕਿ ਜਿਹੜੇ ਡਾਕਟਰਾਂ ਦੀ ਸਿਕਿਉਰਿਟੀ ਹੋਣੀ ਚਾਹੀਦੀ ਹੈ ਉਹਦੇ ਵਾਸਤੇ ਮੈਂ ਪਰਸਨਲ ਲੈਵਲ ਤੇ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਕਰਕੇ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਕੁਝ ਜਗ੍ਹਾ ਤੇ ਜਿਹੜੀ ਹੈਗੀ ਉਹਨਾਂ ਨੂੰ ਟੈਂਪਰੀ ਅਰੇਂਜਮੈਂਟ ਕਰਕੇ ਕਿਤੇ ਹੋਮ ਗਾਰਡਸ ਨਾਲ ਦੂਜਾ ਕਰ ਰਹੇ ਹਾਂ ਫਾਈਨਾਂਸ ਵਾਲਿਆਂ ਨੂੰ ਗਈ ਹੋਈ ਹੈ ਫਾਈਲ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਦੇ ਆਵੈਗਰੀਡ ਉਹ ਸਾਨੂੰ ਫੰਡ ਅਲਾਟ ਕਰਨਗੇ ਅਸੀਂ ਸੀਸੀਟੀਵੀ ਵੀ ਲਗਾ ਰਹੇ ਹਾਂ ਲਾਈਟਾਂ ਵੀ ਲਗਾ ਰਹੇ ਹਾਂ ਔਰ ਨਵੇਂ ਸਕਿਉਰਿਟੀ ਗਾਰਡ ਵੀ ਰੱਖ ਰਹੇ ਹਾਂ ਸਾਰਾ ਕੁਝ ਕਰ ਦਾਂਗੇ ਇਹਨੂੰ ਥੋੜਾ ਜਿਹਾ ਟਾਈਮ ਲੱਗਦਾ ਸੋ ਮੈਂ ਆਈ ਵਿਲ ਰਿਕਵੈਸਟ ਥੈਮ ਕਿ ਉਹ ਜਿਹੜੀ ਗਵਰਨਮੈਂਟ ਦੇ ਨਾਲ ਉਹਨਾਂ ਦੀ ਗੱਲਬਾਤ ਚੱਲਦੀ ਪਈ ਆ ਸੈਕਟਰੀ ਸਾਹਿਬ ਨੇ ਵੀ ਗੱਲਬਾਤ ਕੀਤੀ ਹੈ ਅਗਲੇ ਹਫ਼ਤੇ ਉਹਨਾਂ ਨੂੰ ਮੈਂ ਆ ਵੀ ਬੁਲਾਵਾਂਗਾ ਤੇ ਅਸੀਂ ਉਹਨਾਂ ਦਾ ਜਿਹੜਾ ਹੈਗਾ ਸੀਐਮ ਸਾਹਿਬ ਦੇ ਨਾਲ ਕਰਕੇ ਉਹਨਾਂ ਦੀ ਜਿਹੜੀਆਂ ਸਾਰੀਆਂ ਪ੍ਰੋਬਲਮ ਆ ਡਿਸਕਸ ਕਰਕੇ ਇੱਕ ਇੱਕ ਕਰਕੇ ਸਾਰੀਆਂ ਹੱਲ ਕਰਾਂਗੇ ਸੋ ਆਈ ਰਿਕਵੈਸਟ ਥੈਮ ਕਿ ਲੋਕਾਂ ਨੂੰ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ ਡਾਕਟਰ ਜੀ ਪਲਾਨ ਹੈ ਕਿਉਂ ਸਟ੍ਰਾਈਕ ਨਾ ਕਰਨ ਲਈ ਹਾਂਜੀ ਸਟ੍ਰਾਈਕ ਨੂੰ ਲੈ ਕੇ ਡਾਕਟਰ ਦਾ ਰਿਸਪਾਂਸ ਕੀ ਆਇਆ ਅਜੇ ਕਰਨਗੇ ਜੀ ਉਹਨਾਂ ਦੀ ਆਪਣੀ ਮੀਟਿੰਗ ਹੋएगी ਕਰਨਗੇ ਅਜੇ ਰਿਸਪਾਂਸ ਨਹੀਂ ਉਹਨਾਂ ਦਾ ਆਇਆ ਮੈਨੂੰ ਹੋਪਫੁਲੀ ਨਹੀਂ ਕਰਨਗੇ ਉਹ ਤੇ ਆ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਜਿਹੜੇ ਸਾਰੇ ਹਾਲਾਤ ਨੂੰ ਦੇਖ ਕੇ ਲੋਕਾਂ ਦੀ ਜਿਹੜੀ ਹੈਗੀ ਆ ਉਹ ਸੁਵਿਧਾ ਨੂੰ ਦੇਖ ਕੇ ਉਹਨੂੰ ਡੈਫਰ ਕਰ ਦੇਣਗੇ